ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਕਿਸਾਨੀ ਧਰਨੇ ਤੇ ਖਨੌਰੀ ਬਾਰਡਰ। ਆਜੋ ਆਪਾਂ ਉੱਥੇ ਮਿਲਦੇ ਹਾਂ ਖਨੌਰੀ ਬਾਰਡਰ। ਬੈਜ ਬੂਜ ਲਾ ਲਈਏ, ਫੇਰ ਤੁਰਦੇ ਹਾਂ ਆਪਾਂ। ਲਾ ਲਿਆ ਤੂੰ ਵੀ?
ਮੇਰੇ ਤਾਂ ਲੱਗਾ ਆਵੇ।
ਲੱਗਾ ਕਿੱਥੇ? ਠੀਕ ਆ, ਓਕੇ। ਅੱਜ ਆਪਣੇ ਕਿਸਾਨੀ ਧਰਨੇ ਨੂੰ ਲੱਗੇ ਨੂੰ ਸੌ ਦਿਨ ਪੂਰਾ ਹੋ ਗਿਆ ਸੀਗਾ ਤੇ ਸੌ ਦਿਨ ਪੂਰਾ ਹੋਣ ਤੇ ਜਥੇਬੰਦੀਆਂ ਨੇ ਸਾਰਿਆਂ ਨੂੰ ਕਾਲ ਦਿੱਤੀ ਸੀ, ਸਾਰੀਆਂ ਇਕਾਈਆਂ ਨੂੰ, ਸਾਰੇ ਹੀ ਬਲਾਕਾਂ ਨੂੰ ਕਿ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਪਹੁੰਚਣਾ, ਤੇ ਆਪਾਂ ਵੀ ਚੱਲੇ ਹਾਂ ਅੱਜ ਖਨੌਰੀ ਬਾਰਡਰ ਤੇ। ਰਸਤੇ ਦੇ ਵਿੱਚ ਆਪਾਂ ਦੀਪ ਢਾਬੇ ਤੇ ਰੁਕਦੇ ਹਾਂ, ਚਾਹ ਪਾਣੀ ਪੀ ਕੇ ਤੁਰਾਂਗੇ ਅੱਗੇ। ਦੀਪ ਢਾਬੇ ਤੇ ਪਹੁੰਚਦਿਆਂ ਹੀ ਆਪਾਂ ਸਭ ਤੋਂ ਪਹਿਲਾਂ, ਮੈਂ ਲਾਹੌਰ ਤੋਂ ਬੋਲਦਾ, ਆਪਣੇ ਵੱਡੇ ਵੀਰ ਰੌਂਤੇ ਵਾਲੇ ਦੀ ਕਿਤਾਬ ਲਿਖੀ ਹੋਈ ਆਪਾਂ ਖਰੀਦੀ। ਫਿਰ ਚਾਹ ਪਾਣੀ ਪੀ ਕੇ ਤੇ ਆਪਾਂ ਕਿਤਾਬ ਲੈ ਕੇ ਤੇ ਇੱਥੋਂ ਚਾਲੇ ਪਾਤੇ ਅੱਗੇ ਆਪਾਂ ਖਨੌਰੀ ਬਾਰਡਰ ਨੂੰ।
ਉਹ ਚੌਦਾਂ ਦੀ ਐਵਰੇਜ ਦਿੱਤੀ, ਘਟਦੀ।
ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ ਇੱਥੇ ਖਨੌਰੀ ਬਾਰਡਰ ਤੇ। ਪੂਰਾ ਹੋਣ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਪਿਆਰਿਓ ਅੱਜ ਖਨੌਰੀ ਬਾਰਡਰ ਤੇ ਸੌ ਦਿਨ ਪੂਰਾ ਹੋਣ ਤੇ ਜਿਹੜਾ ਬੀਕੇਯੂ ਸਿੱਧੂਪੁਰ ਤੇ ਦੂਜੇ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ, ਉਸ ਸੱਦੇ 'ਚ ਸ਼ਾਮਲ ਹੋਣ ਲਈ ਆਪਦੇ ਪਿੰਡੋਂ ਨੌਜਵਾਨਾਂ ਨਾਲ ਚੱਲੇ। ਇਹ ਧਰਨਾ ਸਾਡਾ ਪਿਛਲੇ ਤਿੰਨ ਮਹੀਨੇ ਦਸ ਦਿਨ ਸੌ ਦਿਨ ਦਾ ਅੱਜ ਹੋ ਚੁੱਕਿਆ, ਜਿਹਦੇ ਤੇ ਅਸੀਂ ਪਹਿਲੇ ਦਿਨ ਤੋਂ ਡਟੇ ਹੋਏ ਹਾਂ, ਸਭ ਤੋਂ ਫਰੰਟ ਤੇ ਖੜੇ ਹਾਂ। ਇਸ ਧਰਨੇ 'ਚ ਸਾਡੇ ਪਿੰਡ ਦੀ ਸ਼ਮੂਲੀਅਤ ਪੂਰੀ ਆ, ਸਾਡੇ ਜ਼ਿਲ੍ਹੇ ਦੀ ਸ਼ਮੂਲੀਅਤ ਪੂਰੀ ਆ। ਦੂਜੇ ਲੋਕਾਂ ਨੂੰ ਵੀ ਮੇਰੀ ਬੇਨਤੀ ਆ ਕਿ ਇਹ ਲੜਾਈ ਨੂੰ ਜਿੱਤਣ ਲਈ, ਇਸ ਸਰਕਾਰ ਨਾਲ ਲੜਨ ਲਈ ਸਾਰੇ ਲੋਕ ਇਹਦੇ 'ਚ ਸ਼ਮੂਲੀਅਤ ਕਰੋ। ਆਪਦੇ ਗੁੱਸੇ ਗਿਲੇ ਛੱਡ ਕੇ, ਆਪਦੇ ਕੰਮਾਂ ਨੂੰ ਵਿਰਾਮ ਦਿੰਦੇ ਹੋਏ ਇਸ ਧਰਨੇ 'ਚ ਜ਼ਰੂਰ ਸ਼ਮੂਲੀਅਤ ਕਰੋ, ਕਿਉਂਕਿ ਹਮੇਸ਼ਾ ਲੜਨ ਵਾਲੇ ਲੋਕ ਹੀ ਬਹਾਦਰ ਮੰਨੇ ਜਾਂਦੇ ਨੇ। ਲੜਨ ਵਾਲੇ ਲੋਕਾਂ ਨੂੰ ਹੀ ਇਹ ਇਤਿਹਾਸ ਲਿਖਿਆ ਜਾਂਦਾ। ਸਾਨੂੰ ਆਪਦੀ ਕੌਮ ਲਈ, ਸਾਨੂੰ ਆਪਦੇ ਖਿੱਤੇ ਲਈ, ਸਾਨੂੰ ਆਪਦੀ ਸਟੇਟ ਲਈ ਲੜਨਾ ਪਊਗਾ ਇਹਨਾਂ ਗੰਦੀਆਂ ਸਰਕਾਰਾਂ ਨਾਲ, ਇਹਨਾਂ ਦੀਆਂ ਨੀਤੀਆਂ ਨਾਲ। ਸਾਨੂੰ ਆਪਦੀ ਆਉਣ ਵਾਲੀ ਨਸਲ ਨੂੰ ਬਚਾਉਣ ਲਈ ਇਹ ਲੜਾਈ ਲੜਨੀ ਪਊ। ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣੀ ਐਡੀ ਬਿਮਾਰੀ ਦੇ ਬਾਵਜੂਦ, ਐਡੀ ਉਮਰ ਦੇ ਬਾਵਜੂਦ ਉਹ ਸਾਡੀ ਇਸ ਲੜਾਈ ਨੂੰ ਵੱਧ ਚੜ੍ਹ ਕੇ ਲੜ ਰਹੇ ਨੇ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਸਾਥ ਦਈਏ, ਆਪਦੇ ਖਿੱਤੇ ਦੀ ਲੜਾਈ ਲੜੀਏ। ਇੰਨੇ ਕਹਿੰਦੇ ਹੋਏ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਆਪਣੇ ਸਾਰੇ ਹੀ ਵੀਰਾਂ ਨੂੰ ਚਾਹੀਦਾ ਕਿ ਆਪੋ ਆਪਣਾ ਸਹਿਯੋਗ ਜ਼ਰੂਰ ਦਿਓ ਸਾਰੇ ਜਣੇ, ਤੇ ਪਰ ਆਪਾਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਜ਼ਰੂਰ ਚੱਲਦੇ ਪਏ ਆ ਖਨੌਰੀ ਬਾਰਡਰ ਤੇ। ਤੇ ਬਾਕੀ ਅੱਗੇ ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗਾਂ ਦਾ ਬਾਹਲਾ ਯੋਗਦਾਨ ਆ, ਵੀ ਨੌਜਵਾਨ ਘੱਟ ਜਾ ਰਹੇ ਆ ਪਰ ਬਜ਼ੁਰਗਾਂ ਦਾ ਪੂਰਾ ਯੋਗਦਾਨ ਆ। ਤੁਹਾਨੂੰ ਦਿਖਾ ਰਹੇ ਆ ਆਪਾਂ ਬਜ਼ੁਰਗਾਂ ਬਾਰੇ ਵੀ, ਤੁਸੀਂ ਦੇਖ ਸਕਦੇ ਹੋ।
ਬਈ ਖਨੌਰੀ ਬਾਰਡਰ ਵੱਲ ਨੂੰ ਵੀ ਪੂਰੀਆਂ ਗੱਡੀਆਂ ਭਰ ਭਰ ਕੇ ਜਾ ਰਹੀਆਂ, ਸਾਥ ਦੇ ਰਹੇ ਆ ਬਜ਼ੁਰਗ, ਬਜ਼ੁਰਗਾਂ ਦਾ ਜ਼ਿਆਦਾ ਸਾਥ ਆ। ਨੌਜਵਾਨਾਂ ਨੂੰ ਵੀ ਚਾਹੀਦਾ ਕਿ ਆਪਾਂ ਵੀ ਸਾਥ ਦਈਏ, ਆਪੋ ਆਪਣੇ ਕੰਮ ਨਿਬੇੜ ਕੇ। ਬਾਕੀ ਅਸੀਂ ਪਹਿਲੇ ਦਿਨ ਤੋਂ ਹੀ ਉੱਥੇ ਡਟੇ ਹੋਏ ਹਾਂ। ਪਹਿਲਾਂ ਵੀ ਜਦੋਂ ਤੇਰ੍ਹਾਂ ਮਹੀਨੇ ਅੰਦੋਲਨ ਲੜਿਆ ਚੱਲਿਆ, ਉਦੋਂ ਆਪਾਂ ਪੂਰਾ ਸਾਥ ਦਿੱਤਾ ਸੀ ਅਤੇ ਹੁਣ ਵੀ ਆਪਾਂ ਪਹਿਲੇ ਦਿਨ ਤੋਂ ਹੀ ਉੱਥੇ ਡਟੇ ਹੋਏ ਹਾਂ। ਇੱਥੋਂ ਸ਼ੁਰੂਆਤ ਹੋ ਜਾਂਦੀ ਆਪਣੀ ਧਰਨੇ ਦੀ, ਹੈ ਨਾ।
ਹੂੰ
ਤਕਰੀਬਨ ਤਿੰਨ ਕਿਲੋਮੀਟਰ ਵਾਟ ਤਾਂ ਬਣ ਜਾਂਦੀ ਕਿ ਜ਼ਿਆਦਾ ਬਈ?
ਸਾਢੇ ਤਿੰਨ ਕਿਲੋਮੀਟਰ
ਸਾਢੇ ਤਿੰਨ ਕਿਲੋਮੀਟਰ ਵਾਟ ਬਣ ਜਾਂਦੀ ਇੱਥੋਂ, ਜਿੱਥੋਂ ਤੱਕ ਆਪਾਂ ਨੂੰ ਰੋਕਿਆ ਹੋਇਆ ਵਾ।
ਆ ਪੰਪ ਤਾਂ ਜਮਾਂ ਹੀ ਬੰਦ ਹੋਊ ਬਾਈ ਹਨਾ?
ਹੈਂ
ਪੰਪ ਤਾਂ ਹਾਂ।
ਨਹੀਂ ਚੱਲਦਾ ਪੰਪ ਤਾਂ ਚੱਲਦਾ,
ਆ ਚੱਲਦਾ ਪੰਪ,
ਉਹ ਉਹਨਾਂ ਨਹੀਂ ਜਿਵੇਂ ਚੱਲਦਾ ਹੁਣ
ਫਿਰ ਅਸਰ ਤਾਂ ਪੈਂਦਾ ਹੀ ਆ।
ਉਹਨਾਂ ਦਾ ਫਿਰ ਅਸਰ ਤਾਂ ਪੈਣਾ ਹੀ ਆ ਫਿਰ ਸਾਰੇ ਕਾਹੇ 'ਤੇ।
ਮਤਲਬ ਜਾਮ ਲੱਗਾ ਹੋਇਆ ਬਾਈ।
ਬਈ ਆਪਾਂ ਇੱਧਰ ਦੀ ਗਲਤ ਹੋ ਗਏ, ਕਿਉਂਕਿ ਸਾਰੇ ਅੱਜ ਕਾਲ ਹੋਈ ਸੀ, ਇੱਧਰ ਦੀ ਜੈਮ ਲੱਗੂਗਾ,
ਹਾਂ।
ਚੱਲ ਉੱਥੇ ਕੱਟ ਆ, ਉਧਰੋਂ ਇੱਧਰ ਹੋ ਜਾ।
ਉੱਧਰ ਦੀ ਵਧੀਆ ਸੀ। ਚਲੋ ਕੋਈ ਗੱਲ ਨਹੀਂ, ਅੱਗੇ ਕੱਟ ਤੋਂ ਜਾਂਦੇ ਹਾਂ।
ਆਹ ਦੇ ਇੱਥੇ ਹੀ ਕੱਟ ਆ ਨੇੜੇ ਆ, ਉੱਥੇ
ਹੂੰ ਜਿਵੇਂ ਹੀ ਆਪਾਂ ਸਾਥ ਦੇ ਰਹੇ ਹਾਂ ਇਸ ਅੰਦੋਲਨ ਦੇ ਵਿੱਚ, ਆਪਣੀਆਂ ਮਾਵਾਂ ਭੈਣਾਂ ਦਾ ਵੀ ਪੂਰਾ ਸਾਥ ਆ ਅਤੇ ਅੱਜ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਰਿਹਾ ਵਾ।
ਕੱਟ ਤਾਂ ਬਹੁਤ ਹੋ ਜੂ।
ਅੱਜ ਦਾ ਇਕੱਠ ਬਹੁਤ ਹੋਊਗਾ ਬਾਈ।
ਉਹਦੇ ਹੈ ਨਹੀਂ ਬਾਈ ਹਨਾ ਸਾਲਾ।
ਉਹ ਫਿਰ ਉਦੋਂ ਦਾ ਸੀਜ਼ਨ ਦਾ ਕਰਕੇ ਘੱਟ ਗਿਆ ਸੀ ਵੈਸੇ ਹੁਣ।
ਨਹੀਂ, ਹੁਣ ਤਾਂ ਟਰਾਲੀਆਂ ਵੀ ਆਉਣ ਲੱਗ ਗਈਆਂ ਨਵੀਆਂ, ਟਰਾ
ਹਾਂ, ਵੈਸੇ ਆ ਮੋਰਚਾ ਤਾਂ ਉੱਡਾ ਹੀ ਆ।
ਨਵੇਂ ਟਰਾਲੀਆਂ ਆਉਣ ਲੱਗ ਗਈਆਂ ਫੇਰ।
ਹਾਂ ਹਾਂ, ਉਹ ਤਾਂ ਫਿਰ ਸੀਜ਼ਨ ਦਾ ਕਰਕੇ ਫਿਰ ਜਾਣਾ ਹੀ ਪੈਣਾ ਸੀ ਸਾਰਿਆਂ ਨੂੰ।
ਹਾਂ, ਹੁਣ ਟਰਾ ਦੁਬਾਰਾ ਟਰਾਲੀਆਂ ਆਉਣ ਲੱਗ ਗਈਆਂ, ਸ਼ੁਰੂ ਹੋ ਗਈਆਂ।
ਹੂੰ ਵੈਸੇ ਮੋਰਚਾ ਤਾਂ ਉੱਡਾ ਹੀ ਆ ਅਤੇ ਇਕੱਠ ਦਾ ਜ਼ਰੂਰ ਥੋੜ੍ਹਾ ਜਿਹਾ ਫਰਕ ਪਿਆ ਸੀਗਾ ਅਤੇ ਹੁਣ ਵੈਸੇ ਫਿਰ ਦੁਬਾਰਾ ਸ਼ੁਰੂ ਹੋ ਗਿਆ।
ਟਰਾਲੀ ਸੌ ਬਠਿੰਡੇ ਚੋਂ ਆਉਣੀ ਸੀ ਤੇ ਪੰਜਾਹ, ਹਾਂ ਪੰਜਾਹ ਟਰਾਲੀਆਂ ਫਰੀਦਕੋਟ ਚੋਂ ਆਉਣ।
ਬਾਕੀ ਅੱਜ ਦੇਖ ਲਈ ਬਈ, ਅੱਜ ਕਿੰਨਾ ਇਕੱਠ ਹੁੰਦਾ ਉੱਥੇ।
ਅੱਜ ਟਰਾਲੀਆਂ ਵੀ ਆਉਣ, ਅੱਜ ਵੀ ਆਉਣਗੀਆਂ ਕੁਛ ਟਰਾਲੀਆਂ।
ਹਾਂ, ਤਕਰੀਬਨ ਅੱਜ ਆਪਾਂ ਨੂੰ ਗੱਡੀ ਮਗਰ ਹੀ ਰੋਕਣੀ ਪੈਣੀ ਆ, ਅੱਜ ਆਪਾਂ ਨੂੰ ਤੁਰ ਕੇ ਹੀ ਜਾਣਾ ਪੈਣਾ ਆਪਣੇ ਅੱਡੇ 'ਤੇ।
ਹੂੰ
ਅਰੇ ਆਉਣ ਲੱਗ ਗਈ ਆਵਾਜ਼।
ਪਰ ਇੰਨਾ ਨਾ ਪਹਿਲੇ ਦਿਨ ਤੋਂ ਲੰਗਰ ਦੇ ਪ੍ਰਬੰਧ ਬਹੁਤ ਇੱਥੇ ਨੇ, ਚਾਹ ਲੰਗਰ ਦੇ, ਮੈਡੀਕਲ ਸਹੂਲਤ।
ਲੰਗਰ ਤਾਂ ਫਿਰ ਸਿੱਖ ਕੌਮ ਦੀ ਇੱਕ
ਹੂੰ ਨਿਸ਼ਾਨੀ ਹੈ ਤਾਂ।
ਨਿਸ਼ਾਨੀ ਆ। ਇਹ ਤਾਂ ਸਿੱਖ ਕੌਮ ਦੀ ਮਰਿਆਦਾ ਚ ਆ ਨਾ,
ਹੂੰ
ਇਹ ਤਾਂ ਜਾ ਹੀ ਨਹੀਂ ਸਕਦਾ ਹੋਰ ਕੁਛ ਜਾਈ ਜਾਵੇ।
ਜ਼ਿਆਦਾ ਸਰਕਾਰ ਇਸੇ ਤੋਂ ਜਲਣ ਵਾਲੀ ਤਾਂ ਵੀ ਪਤਾ ਨਹੀਂ ਫੰਡ ਕਿੱਥੋਂ ਆਈ ਜਾਂਦਾ ਕਿ ਨਹੀਂ।
ਹਾਂ, ਬਾਹਰਲੀਆਂ ਸਟੇਟਾਂ ਜਿਹੜੀਆਂ ਆਪਾਂ ਕਹਿ ਦਿੰਦੇ ਹਾਂ, ਉਹ ਆਉਣ ਨੂੰ ਲੜਨ ਨੂੰ ਤਾਂ ਵਿਚਾਰੀਆਂ ਉਹ ਵੀ ਤਿਆਰ ਆ, ਜਦੋਂ ਉਹਨਾਂ ਦੇ ਬਾਰਡਰਾਂ ਤੇ ਲੰਗਰ ਨਹੀਂ ਲੱਗਦੇ।
ਹਾਂ ਹਾਂ
ਉਹ ਵਿਚਾਰੇ ਲੰਗਰਾਂ ਤੋਂ ਮਾਰ ਖਾਂਦੇ ਆ। ਐਮ ਪੀ ਦੇ ਕਿਸਾਨ ਪਿੱਛੇ ਜੇ ਮੁੜ ਗਏ ਉੱਥੋਂ, ਉਹ ਲੰਗਰ ਵੱਲੋਂ ਹੀ ਗਏ ਆ।
ਹੂੰ ਹੂੰ
ਇੱਕ ਸਿੱਖ ਕੌਮ ਦੀ ਇਹ ਬੜੱਪਣ ਆ ਵੀ ਇਹ ਆਪਦੀ ਕੌਮ ਨੂੰ ਭੁੱਖਾ ਨਹੀਂ ਮਰਨ ਦਿੰਦੇ ਜਾਂ ਕਿਸੇ ਨੂੰ ਵੀ ਨਹੀਂ ਮਰਨ ਦਿੰਦੇ।
ਮਰਨ ਤਾਂ ਆਪਣੇ ਕਿਸੇ ਨੂੰ ਵੀ ਨਹੀਂ ਦਿੰਦੇਗੇ ਤੇ ਪਰ ਆਪਣੀਆਂ ਸਰਕਾਰਾਂ ਆਪਣੇ ਉਲਟ ਚੱਲਦੀਆਂ ਨਾ।
ਬਾਈ ਜਿਹੜੇ ਆਪਣੇ ਬਈ ਆਪਣੇ ਜਿਹੜੇ ਜਿਵੇਂ ਬਾਹਰਲੇ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਰਹਿੰਦੇ, ਉਹ ਵੀ ਵਿਚਾਰੇ ਬਹੁਤ ਮਦਦ ਕਰਦੇ ਆ।
ਸਰਕਾਰਾਂ ਤਾਂ ਚਲੋ ਉਹ ਅਬਦਾਲੀ ਤੋਂ ਲਾ ਲਓ, ਬਾਬਰ ਤੋਂ ਲਾ ਲਓ, ਦੂਜਾ ਔਰੰਗਜ਼ੇਬ ਤੋਂ ਲਾ ਲਓ, ਉਹੀ ਚੀਜ਼ਾਂ ਇਹ ਵੀ ਮੋਦੀ ਹੋਇਆ, ਕਾਂਗਰਸ ਹੋਈ, ਕੋਈ ਵੀ ਹੈ, ਸਾਰੇ ਉਹਨਾਂ ਦਾ ਰੂਪ ਹੀ ਬਦਲ ਬਦਲ ਕੇ ਰੂਪ ਆ ਰਹੇ ਆ।
ਇਹ ਸਾਰੇ ਉਹੀ ਨਸਲ ਆ। ਹੂੰ, ਨਸਲ ਤਾਂ ਉਹੀ ਆ।
ਹੈ ਤਾਂ ਇਹ ਅਹਿਮਦ ਸ਼ਾਹ ਅਬਦਾਲੀ ਹੋਣੀ ਆ,
ਹੂੰ
ਇਹਨਾਂ ਦਾ ਫਰਕ ਤਾਂ ਕੋਈ ਨਹੀਂ ਗਾ।
ਦੱਸ ਯਾਰ, ਨਾਲੇ ਆਪਾਂ ਜੰਗ ਲੜੀ ਜਾਂਦੇ ਰਹਿੰਦੇ ਆ ਹੈਂ, ਤੇ ਨਾਲੇ ਆ ਵੇਲਾ ਲੰਗਰ ਪ੍ਰਸ਼ਾਦੇ ਨੂੰ ਵੀ ਵਾਜਾਂ ਮਾਰ ਮਾਰ ਸਾਦੇ ਆ, ਆਜੋ ਬਈ ਆਜੋ ਹੈਂ।
ਹਾਂ,
ਦੁੱਧ ਲੈ ਕੇ ਆਏ ਆ।
ਆ ਕੈਂਟਰ ਦੁੱਧ ਦਾ।
ਹੂੰ, ਦੁੱਧ ਲੈ ਕੇ ਆਏ।
ਪੱਕੀ ਬਣਾਈ ਵੀ ਗੱਡੀ ਹੈ ਨਾ।
ਆਹ ਲੰਗਰ ਦੀ ਸੇਵਾ ਪਹਿਲੇ ਦਿਨ ਤੋਂ ਹੀ ਚੱਲਦੀ ਹੈ, ਜਿੱਥੇ ਕਿ ਇੱਥੇ ਪ੍ਰਸ਼ਾਦਾ ਵੀ ਛਕਾਇਆ ਜਾਂਦਾ ਤੇ ਚੌਲ ਵੀ ਪਹਿਲੇ ਦਿਨ ਤੋਂ ਹੀ ਛਕਾਏ ਜਾਂਦੇ ਆ, ਮਿੱਠੇ ਚੌਲ। ਆਹ ਮੈਡੀਕਲ ਕੈਂਪ ਲੱਗਾ ਇੱਥੇ। ਇਹ ਹੈਗੀ ਹੈ ਡਾਕਟਰ ਸਵੈਮਾਨ ਦੀ ਟੀਮ ਇੱਥੇ ਕੈਲੀਫੋਰਨੀਆ ਵਾਲੇ ਦੀ।
ਐ ਭਰਾਵੋ, ਹਾੜੀ ਦਾ ਸੀਜ਼ਨ ਸੀ। ਹਾੜੀ ਦੇ ਸੀਜ਼ਨ 'ਚ ਆਪਾਂ ਨੇ ਥੋੜੀ ਜਿਹੀ ਢਿੱਲ ਵਰਤੀ ਸੀ ਕਿ ਆਪੋ ਆਪਣੇ ਕੰਮ ਧੰਦੇ ਵੀ ਜ਼ਰੂਰੀ ਹੈ। ਐਸ ਕਰਕੇ ਜਿਹੜੀਆਂ ਵੋਟ ਬਟੋਰੂ ਪਾਰਟੀਆਂ ਨੇ, ਉਹਨਾਂ ਦੇ ਮੂੰਹ ਖੁੱਲੇ ਸੀ ਕਿ ਮੋਰਚੇ ਫਿੱਕੇ ਪੈ ਗਏ ਆ, ਕਿ ਮੋਰਚੇ ਕਿਸੇ ਪਾਰਟੀ ਕੋਈ ਜਵਾਬ ਨਹੀਂ ਆਇਆ। ਐਸ ਕਰਕੇ ਉਹਨਾਂ ਨੂੰ ਜਿਹੀ ਜੀ ਵੀ ਪਾਰਟੀ ਆਵੇ, ਉਸ ਨੂੰ ਇਹੋ ਜਿਹੇ ਸਵਾਲ ਕਰਨੇ ਚਾਹੀਦੇ ਆ। ਜਦੋਂ ਕਿ ਆਪਾਂ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਯਾਦ ਕਰਾਉਣ ਵਾਸਤੇ ਜਾਣਾ ਸੀ, ਉਹ ਵੱਡੇ ਵੱਡੇ ਕਿੱਲਾਂ, ਵੱਡੇ ਵੱਡੇ ਟੀਪਰ ਖੜਾ ਕੇ, ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਤੁਹਾਨੂੰ ਰੋਕਿਆ ਗਿਆ।
ਇਹ ਆਪਣੀ ਹੈਗੀ ਮੇਨ ਸਟੇਜ ਖਨੌਰੀ ਬਾਰਡਰ ਦੀ, ਤੇ ਇੱਧਰੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਆਪਾਂ ਨੂੰ ਪਹਿਲੇ ਦਿਨ ਤੋਂ ਰੋਕਿਆ ਗਿਆ ਸੀਗਾ ਹਰਿਆਣਾ ਸਰਕਾਰ ਵੱਲੋਂ। ਤੇ ਇਹ ਹੈ ਆਪਣਾ ਜਿਹੜਾ ਪਹਿਲੇ ਨੰਬਰ ਤੇ ਫਰੰਟ ਤੇ ਆਪਣਾ ਤੰਬੂ ਲਾਇਆ ਹੋਇਆ ਵਾ। ਇਹ ਆਪਣਾ ਰਹਿਣ ਬਸੇਰਾ, ਪਹਿਲੇ ਦਿਨ ਤੋਂ ਹੀ ਆਪਾਂ ਇੱਥੇ ਹਾਜ਼ਰ ਹਾਂ। ਆਪਣਾ ਟਰੈਕਟਰ ਟਰਾਲਾ ਵੀ ਇੱਥੇ ਪਹਿਲੇ ਦਿਨ ਤੋਂ ਹੀ ਆ, ਤੇ ਆਪਾਂ ਬਾਅਦ ਚ ਤੰਬੂ ਲਾਤਾ ਸੀਗਾ ਕਿਉਂਕਿ ਗਰਮੀ ਆ ਗਈ ਸੀ। ਇੱਧਰ ਆਪਾਂ ਮੱਛਰਦਾਨੀ ਲਾ ਕੇ ਇੱਧਰ ਆਪਣੀ ਫਰਿੱਜ ਰੱਖੀ ਹੋਈ ਆ, ਇੱਧਰ ਆਪਣੇ ਕੂਲਰ ਕਾਲਰ ਚੱਲਦੇ ਪਏ ਆ ਸਾਰੇ। ਇਹ ਹੈ ਰਹਿਣ ਬਸੇਰਾ ਆਪਣਾ।
ਜਿਵੇਂ ਕਾਰਪੋਰੇਟ ਘਰਾਣਿਆਂ ਦਾ ਚੌਦਾਂ ਲੱਖ ਕਰੋੜ ਮਾਫ ਕੀਤਾ, ਕਿਸਾਨਾਂ ਮਜ਼ਦੂਰਾਂ ਦਾ ਵੀ ਕਰਜ਼ਾ ਮੁਕਤ ਕੀਤਾ ਜਾਵੇ।
ਇਹ ਭਾਈ ਪ੍ਰਿਤਪਾਲ ਸਿੰਘ ਆ, ਜਿਹਨੂੰ ਆਰਮੀ ਵਾਲੇ ਚੱਕ ਕੇ ਲੈ ਗਏ ਸੀ ਤੇ ਬੇਰਹਿਮੀ ਦੇ ਨਾਲ ਕੁੱਟਿਆ ਸੀਗਾ, ਪਰ ਅੱਜ ਇਹ ਮੋਰਚੇ ਵਿੱਚ ਪਹੁੰਚਿਆ ਤੇ ਬਹੁਤ ਹੀ ਸਿਹਤ ਦੇ ਵਿੱਚ ਸੁਧਾਰ ਆ।
ਕੰਮ ਹੀ ਨਹੀਂ ਹੁੰਦਾ ਕਹਿੰਦਾ, ਉਹ ਤਾਂ ਲਾਸਟ ਦੇ ਉੱਤੇ ਵੋਟਾਂ ਪੈਂਦੀਆਂ ਜਾਂਦੀਆਂ, ਇੰਨਾ ਨੰਬਰ ਆ ਹੋ ਗਿਆ, ਇੰਨਾ ਨੰਬਰ ਆ ਹੋ ਗਿਆ, ਇੰਨਾ ਨੰਬਰ ਆ ਹੋ ਗਿਆ। ਉਹ ਤਾਂ ਉਹਨੇ ਨੰਬਰਾਂ ਦੀ ਨਾਲ ਦੀ ਨਾਲ ਉਹਦੀ VOTING ਦੀ ਪਰਸੈਂਟੇਜ ਕੱਢ ਲੈਣੀ ਹੈ ਤੇ ਉਹੀ ਜਿਹੜੀ ਅੱਗੇ ਜਾ ਕੇ ਸਰਕਾਰ ਨੇ ਅੱਗੇ ਮਤਲਬ ਚੋਣ ਕਮਿਸ਼ਨ ਤੱਕ ਪਹੁੰਚਾ ਦੇਣੀ ਹੈ ਕੁਝ ਘੰਟਿਆਂ 'ਚ। ਇਹਦਾ ਮਤਲਬ ਇੰਨਾ ਇੰਨਾ ਚਿਰ ਇੰਨਾ ਲੇਟ ਕਿਉਂ ਹੋਈ, ਉਹ ਇੰਨਾ ਮਗਰੋਂ ਕਿਉਂ ਪਤਾ ਲੱਗਿਆ ਕਿ ਛੇ ਪਰਸੈਂਟ ਵੱਧ ਗਈ ਹੈ? ਤੋ ਇਹ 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 ਬਿਲਕੁਲ ਸ਼ੰਕੇ ਨਹੀਂ ਹੈ, ਇਹ ਤਾਂ ਮਤਲਬ ਯਕੀਨ 'ਚ ਬਦਲਦੀ ਜਾਏਗੀ ਗੱਲ। ਤੁਸੀਂ ਦੇਖੋ ਕਿ ਕੀ ਹੋਣਾ। ਲੋਕਾਂ ਦਾ ਜੇਕਰ ਅੱਜ ਇੰਨਾ ਰੋਸ ਹੈ, ਲੋਕਾਂ ਦੇ ਅੰਦਰ ਇੰਨਾ ਗੁੱਸਾ ਹੈ, VOTING ਬਹੁਤ ਘੱਟ ਹੋ ਰਹੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੱਲਾਂ ਤੁਹਾਡੇ ਮਤਲਬ ਸਾਹਮਣੇ ਹੋਣਗੀਆਂ।
ਕੱਲ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ, ਇਸ ਨੂੰ ਲੈ ਕੇ ਵੀ ਸਟੇਜ ਤੋਂ ਐਲਾਨ ਕਰਿਆ, ਕਿਸ ਤਰ੍ਹਾਂ ਦੀ ਰਣਨੀਤੀ ਰਹੇਗੀ?
ਹਾਂ ਦੇਖੋ, ਸਾਡਾ ਇਹ ਆ ਕਿ ਅਸੀਂ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਇੱਕ ਗੱਲ ਕਹੀ ਸੀ ਕਿ ਸਾਰੇ ਦੇ ਸਾਰੇ ਇਹਨਾਂ ਦੇ ਸੀਨੀਅਰ ਲੀਡਰਸ਼ਿਪ, ਜਿਹੜੀ ਸੈਂਟਰ ਲੈਵਲ ਦੀ ਲੀਡਰਸ਼ਿਪ ਹੈ, ਉਹ ਆਵੇ ਇੱਥੇ, ਸਾਡੇ ਸਵਾਲਾਂ ਦੇ ਜਵਾਬ ਦੇਵੇ। ਜੇ ਉਹ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਉੱਥੇ ਸਾਡੇ ਸਵਾਲ ਨਹੀਂ ਸੁਣਨੇ ਚਾਹੁੰਦੇ ਦਿੱਲੀ ਤੇ ਸਾਡੇ ਕੋਲੇ ਆ ਜਾਣ। ਨਹੀਂ ਆਏ, ਚਲੋ ਇਹਨਾਂ ਦੇ ਲੀਡਰਸ਼ਿਪ ਕੋਲੇ ਜਦੋਂ ਸਾਡੇ ਲੋਕ ਸਵਾਲ ਕਰਦੇ ਆ, ਉੱਥੇ ਵੀ ਇੱਕ ਤਰ੍ਹਾਂ ਦਾ ਭੇੜ ਸ਼ੁਰੂ ਹੁੰਦਾ। ਮੈਂ ਕਹਿੰਦਾ ਇਹਨਾਂ ਦਾ ਬੌਸ ਆ ਰਿਹਾ, ਇਹਨਾਂ ਦਾ ਮਾਲਕ ਆ ਰਿਹਾ। ਕੱਲ੍ਹ ਨੂੰ ਮਾਲਕ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਪ੍ਰਧਾਨ ਮੰਤਰੀ ਆ, ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਔਰ ਦੇਸ਼ ਦੇ ਲੋਕ ਐਜੀਟੇਸ਼ਨ ਕਰ ਰਹੇ ਨੇ। ਉਹਨਾਂ ਦਾ ਆਪਣੇ ਆਪ ਇੱਕ ਵੱਖਰੇ ਤੌਰ ਤੇ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ, ਉਹਨਾਂ ਨੂੰ ਆਪਣੇ ਆਪ ਆ ਕੇ ਕਹਿਣਾ ਚਾਹੀਦਾ ਕਿ ਮੈਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਔਰ ਇੱਕ ਪਲੇਟਫਾਰਮ ਤਿਆਰ ਕਰ ਲੈਣਾ ਚਾਹੀਦਾ।
ਅੱਜ ਦੀ ਹੋ ਗਈ ਸਮਾਪਤੀ ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਮੋਰਚੇ ਦੇ ਵਿੱਚ ਪਹੁੰਚਿਆ ਕਰੋ। ਇੱਥੇ ਆ ਵੀਰ ਇੱਕ ਹੈਂਡੀਕੈਪਟ ਮਿਲਿਆ, ਇਹ ਮੋਰਚੇ ਦੇ ਵਿੱਚ ਪਹੁੰਚਿਆ ਤੇ ਆਪਾਂ ਨੂੰ ਵੀ ਪਹੁੰਚਣਾ ਚਾਹੀਦਾ ਮੋਰਚੇ ਦੇ ਵਿੱਚ।
Okay okay.
ਉਹ ਹਾਈ ਤਾਂ ਬੱਚਿਆ ਤੂੰ।
एक हमारा यहाँ जग रह गया जिस दिन।
ਸਟੇ ਸਮਾਪਤ ਹੋਣ ਤੋਂ ਬਾਅਦ ਇੱਕ ਵਾਰ ਫੇਰ ਜਥੇਬੰਦੀਆਂ ਦੀ ਮੀਟਿੰਗ ਹੋਈ, ਕਿਉਂਕਿ ਕੱਲ੍ਹ ਨੂੰ ਮੋਦੀ ਨੇ ਪਟਿਆਲੇ ਆਉਣਾ ਸੀਗਾ ਤੇ ਉਹਦਾ ਘਿਰਾਓ ਕਰਨਾ ਆਪਾਂ ਸਾਰਿਆਂ ਨੇ। ਤੇ ਉਸ ਤੋਂ ਬਾਅਦ ਅਸੀਂ ਚਾਲੇ ਪਾ ਤੇ ਆਪਣੇ ਪਿੰਡ ਵੱਲ ਨੂੰ, ਤੇ ਬਾਕੀ ਆਪਣੀ ਟੀਮ ਇੱਥੇ ਇੱਕ ਮੌਜੂਦ ਆ, ਤੇ ਕਿਉਂਕਿ ਆਪਾਂ ਆਪਣੇ ਟੀਮ ਨੂੰ ਇਹ ਹਫ਼ਤੇ ਦੀ ਹਫ਼ਤੇ ਚੇਂਜ ਕਰਦੇ ਰਹਿੰਦੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜ਼ਰੂਰ ਮੋਰਚੇ ਦੇ ਵਿੱਚ ਸ਼ਾਮਲ ਹੋਇਆ ਕਰੋ। ਧੰਨਵਾਦ ਜੀ।